ਜ਼ਬਾਨ ਬੰਦੀਆਂ ਦਾ ਇਹ ਦੌਰ ਸ਼ੁਰੂ ਹੋ ਚੁੱਕਾ ਹੈ। ਇਹਦੇ ਵਿੱਚ ਹੁਣ ਲੋੜ ਹੈ ਇਹ ਵੇਖਣ ਦੀ ਕੌਣ-ਕੌਣ ਡਟਦਾ। ਇੱਕ ਲੇਖਕ ਨੇ ਲਿਖਿਆ ਸੀ, ਬਦਲਦੇ ਮੌਸਮਾਂ ਦਾ ਸਾਹਮਣਾ ਕੋਈ ਜਿਗਰ ਵਾਲੇ ਹੀ ਕਰਦੇ ਨੇ, ਪੱਤੇ ਤਾਂ ਝੜ ਜਾਂਦੇ ਨੇ ਦੋਸਤੋ, ਟਾਹਣ ਹੀ ਖੜਦੇ ਨੇ ਤੇ ਟਾਹਣ ਹੀ ਅੜਦੇ ਨੇ। ਔਰ ਅੱਜ ਪੰਜਾਬ ਦੇ ਵਿੱਚ ਜਿੰਨੀਆਂ ਵੀ ਉਹ ਆਵਾਜ਼ਾਂ, ਜਿੰਨੀਆਂ ਵੀ ਉਹ ਸੋਚਾਂ ਨੇ ਜਿਹੜੀਆਂ ਪੰਜਾਬ ਦੇ ਅੰਦਰ ਜਮਹੂਰੀ ਮਾਹੌਲ ਚਾਹੁੰਦੀਆਂ ਨੇ, ਡੈਮੋਕ੍ਰੇਸੀ ਲੋਕਤੰਤਰ ਦਾ ਮਾਹੌਲ ਚਾਹੁੰਦੀਆਂ ਨੇ, ਅੱਜ ਸਾਰਿਆਂ ਨੂੰ ਸਿਰ ਜੋੜ ਕੇ ਸੋਚਣ ਦੀ ਲੋੜ ਹੈ, ਕਿਉਂਕਿ ਹੁਣ ਸਿਰਫ ਸਵਾਲ ਕਰਨ ਦੇ ਬਦਲੇ ਹੀ ਕੇਸ ਦਰਜ ਹੋਣ ਲੱਗੇ ਨੇ। ਇੱਕ ਵਿਦੇਸ਼ੀ ਲੇਖਕ ਨੇ ਲਿਖਿਆ ਸੀ, ਕਹਿੰਦਾ ਪਹਿਲਾਂ ਉਹ ਈਸਾਈਆਂ ਲਈ ਆਏ, ਮੈਂ ਚੁੱਪ ਰਿਹਾ ਕਿਉਂਕਿ ਮੈਂ ਈਸਾਈ ਨਹੀਂ ਸੀ। ਫਿਰ ਉਹ ਕਮਿਊਨਿਸਟਾਂ ਨੂੰ ਖਤਮ ਕਰਨ ਦੇ ਲਈ ਆਏ, ਮੈਂ ਚੁੱਪ ਰਿਹਾ ਕਿਉਂਕਿ ਮੈਂ ਕਮਿਊਨਿਸਟ ਨਹੀਂ ਸੀ। ਤੇ ਇੱਕ ਦਿਨ ਉਹ ਮੈਨੂੰ ਖਤਮ ਕਰਨ ਦੇ ਲਈ ਆਏ ਤੇ ਫਿਰ ਮੇਰੇ ਲਈ ਬੋਲਣ ਵਾਲਾ ਕੋਈ ਨਹੀਂ ਸੀ। ਸੋ ਅੱਜ ਇਹ ਸਮੇਂ ਦੀ ਹਕੀਕਤ ਨੂੰ ਪਛਾਣਨ ਦੀ ਲੋੜ ਹੈ, ਕਿਉਂਕਿ ਕਿਸੇ ਵੀ ਦੇਸ਼, ਕਿਸੇ ਵੀ ਸਮਾਜ ਦੇ ਵਿੱਚ ਸਭ ਤੋਂ ਮੁੱਢਲੀ ਚੀਜ਼ ਜਿਹੜੀ ਆ ਉਹ ਵਿਚਾਰਾਂ ਦੀ ਆਜ਼ਾਦੀ ਹੁੰਦੀ ਹੈ। ਤਾਂ ਜਦੋਂ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਲੋਕਤੰਤਰ ਦੀ ਗੱਲ ਕਰਦੇ, ਤਾਂ ਲੋਕਤੰਤਰ ਦਾ ਜਿਹੜਾ ਪਹਿਲਾ ਨਿਯਮ ਹੈ ਉਹਦੇ ਵਿੱਚ ਸਰਕਾਰਾਂ ਲੋਕਾਂ ਦੇ ਪ੍ਰਤੀ ਜਵਾਬਦੇਹ ਹੁੰਦੀਆਂ ਨੇ ਤੇ ਲੋਕ ਸਰਕਾਰਾਂ ਨੂੰ ਸਵਾਲ ਕਰ ਸਕਦੇ ਹੁੰਦੇ ਨੇ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਇਸ ਗੱਲ ਨੂੰ ਖੁਦ ਵੀ ਪ੍ਰਚਾਰਦੀ ਰਹੀ ਆ ਕਿ ਸੱਤਾ ਨੂੰ ਸਵਾਲ ਕਰਿਆ ਕਰੋ, ਪਰ ਪਤਾ ਨਹੀਂ ਕੀ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਦੀ ਸਰਕਾਰ ਬਣ ਗਈ ਉਸ ਤੋਂ ਬਾਅਦ ਅੱਜ ਤੱਕ ਜਿੰਨੀ ਕੁ ਮੇਰੀ ਹੋਸ਼ ਹੈ, ਮੈਂ ਸਭ ਤੋਂ ਵੱਧ ਸਵਾਲ ਰੜਕਦੇ ਮੌਜੂਦਾ ਹਕੂਮਤ ਨੂੰ ਵੇਖੇ ਨੇ। ਸਵਾਲ ਤਾਂ ਪਹਿਲਾਂ ਵਾਲਿਆਂ ਨੂੰ ਵੀ ਹੁੰਦੇ ਰਹੇ ਨੇ, ਤੁਸੀਂ ਅਸੀਂ ਸਾਰੇ ਕਰਦੇ ਰਹੇ ਹਾਂ। ਪਿੰਡਾਂ ਦੇ ਵਿੱਚੋਂ ਅਨਪੜ੍ਹ ਬਾਬੇ, ਅਨਪੜ੍ਹ ਔਰਤਾਂ ਤੋਂ ਲੈ ਕੇ ਪੱਤਰਕਾਰ ਲਗਾਤਾਰ ਸਵਾਲ ਕਰਦੇ ਰਹੇ ਨੇ, ਚਾਹੇ ਉਹ ਬਾਦਲ ਹਕੂਮਤ ਰਹੀ ਹੈ, ਚਾਹੇ ਉਹ ਬਾਅਦ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੈ। ਪਰ ਬਹੁਤ ਕੁਝ ਗਲਤ ਚੱਲਦਾ ਰਿਹਾ ਪਹਿਲਾਂ ਵੀ ਸਰਕਾਰਾਂ ਦੇ ਵਿੱਚ, ਪਰ ਸਵਾਲਾਂ ਦਾ ਇੰਨਾ ਗਲਾ ਸ਼ਾਇਦ ਘੁੱਟਦਾ ਕਿਸੇ ਨੇ ਨਹੀਂ ਸੀ ਵੇਖਿਆ। ਅੱਜ ਪੱਤਰਕਾਰਾਂ ਤੇ ਪਰਚੇ ਦਰਜ ਹੋਏ ਨੇ, ਆਰਟੀ ਐਕਟਿਵਿਸਟ Manik Goyal ਖੜੇ ਨੇ, Maninderjeet Sidhu ਖੜੇ ਨੇ, ਇੱਧਰ ਆਪਣੇ ਸੱਜਣ ਖੜੇ ਨੇ, ਪਰਚੇ ਦਰਜ ਹੋਏ ਨੇ। ਉਸ ਤੋਂ ਬਾਅਦ ਹੁਣ ਕਹਾਣੀ ਤੁਰ ਪਈ ਹੈ ਕਿ ਜਿਹੜੇ ਪਲੇਟਫਾਰਮ ਨੇ ਜਿਨ੍ਹਾਂ ਤੋਂ ਸਵਾਲ ਉਠਾਏ ਜਾਂਦੇ ਨੇ ਉਹ ਵੀ ਖਤਮ ਕਰਨੇ ਨੇ। Lok Awaz TV ਦਾ ਜਿਹੜਾ ਚੈਨਲ ਦਾ ਮੇਨ ਪੇਜ ਸੀਗਾ, ਦਸ ਲੱਖ ਦੇ ਕਰੀਬ ਫਾਲੋਅਰ ਸੀ, ਉਹ ਬੰਦ ਕਰ ਦਿੱਤਾ ਗਿਆ। ਹੁਣ ਅਸੀਂ ਕਿੱਥੋਂ ਤੱਕ ਵੇਖਣਾ ਚਾਹੁੰਦੇ ਹਾਂ? ਕੀ ਅਸੀਂ ਮੂਕ ਦਰਸ਼ਕ ਬਣ ਕੇ ਸਾਰਾ ਤਮਾਸ਼ਾ ਵੇਖਣਾ ਚਾਹੁੰਦੇ ਹਾਂ? ਕੀ ਅਸੀਂ ਤਮਾਸ਼ਬੀਨ ਬਣਨਾ ਚਾਹੁੰਦੇ ਹਾਂ? ਜਾਂ ਫਿਰ ਅਸੀਂ ਜਿਉਂਦੀਆਂ ਜ਼ਮੀਰਾਂ ਦਾ ਸਬੂਤ ਦੇਣਾ ਚਾਹੁੰਦੇ ਹਾਂ? ਇਹ ਚੌਵੀ ਤਰੀਕ ਨੂੰ ਬਠਿੰਡਾ ਦੇ ਵਿੱਚ ਜਿਹੜਾ ਇੱਕ ਇਨਸਾਫ ਪਸੰਦ ਲੋਕਾਂ ਦਾ ਵੱਡਾ ਇਕੱਠ ਹੈ, ਉਹਦੇ ਵਿੱਚ ਤੁਹਾਡੀ ਸ਼ਮੂਲੀਅਤ ਤੈਅ ਕਰੇਗੀ। ਮਿਹਰਬਾਨੀ।
ਚੌਵੀ ਜਨਵਰੀ ਨੂੰ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਇਕੱਲਾ ਇਹ ਨਹੀਂ ਹੈਗਾ ਕਿ ਇਕੱਲੇ ਪੱਤਰਕਾਰ ਆਉਣਗੇ ਜਾਂ ਬੁੱਧੀਜੀਵੀ ਆਉਣਗੇ। ਮੈਂ ਸਾਰੇ ਜਿਹੜੇ ਆਮ ਲੋਕ ਨੇਗੇ, ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਸਾਰੇ ਜ਼ਰੂਰ ਪਹੁੰਚੋ, ਕਿਉਂਕਿ ਲੜਾਈ ਇਕੱਲੀ ਪੱਤਰਕਾਰਾਂ ਦੀ, ਐਕਟਿਵਿਸਟਾਂ ਦੀ ਜਾਂ ਕੋਈ ਯੂਨੀਅਨਾਂ ਦੀ ਨਹੀਂ ਹੈਗੀ, ਇਹ ਲੜਾਈ ਸਾਰਿਆਂ ਦੀ ਹੈ। ਕਿਉਂਕਿ ਕੱਲ੍ਹ ਨੂੰ ਜਦੋਂ ਤੁਸੀਂ ਵੀ ਕੁਝ ਬੋਲੋਗੇ, ਲਿਖੋਗੇ ਕਦੇ ਫੇਸਬੁੱਕ ਤੇ, ਕੋਈ ਇੰਸਟਾਗ੍ਰਾਮ ਤੇ ਜਾਂ ਕੋਈ ਵੈਸੇ ਵੀ ਕਿਤੇ ਬੋਲੋਗੇ, ਤਾਂ ਤੁਹਾਡੀ ਵੀ ਆਵਾਜ਼ ਜਿਹੜੀ ਹੈਗੀ ਇਹ ਬੰਦ ਕਰਨ ਤੱਕ ਜਾਣਗੇ। ਸੋ ਆਪਾਂ ਸਾਰੇ ਜਿਹੜੇ ਹੈਗੇ ਆ ਰਲ ਕੇ ਇਸ ਜਿਹੜੀ ਧੱਕੇ ਹੋ ਧੱਕਾ ਹੋ ਰਿਹਾ, ਜ਼ਬਾਨਬੰਦੀ ਹੋ ਰਹੀ ਹੈ, ਉਹਦਾ ਵਿਰੋਧ ਕਰੀਏ। ਚੌਵੀ ਜਨਵਰੀ ਨੂੰ ਜਿਹੜਾ ਹੈਗਾ ਇੱਕ ਪ੍ਰੋਗਰਾਮ ਹੈਗਾ ਡੀਸੀ ਦਫ਼ਤਰ ਬਠਿੰਡਾ ਦੇ ਸਾਹਮਣੇ, ਬਹੁਤ ਵੱਡਾ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਆ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਵੀ ਸ਼ਾਮਲ ਹੋ ਤੇ ਇਸ ਗੱਲ ਦਾ ਵਿਰੋਧ ਕਰੋ, ਕਿਉਂਕਿ ਜੇ ਵਿਰੋਧ ਨਹੀਂ ਕਰਾਂਗੇ, ਅੱਜ ਸਾਡੇ ਤੇ ਪਰਚੇ ਪਏ ਆ, ਚੈਨਲ ਬੰਦ ਕਰਾਏ ਆ ਜਾਂ ਹੋਰ ਤਰ੍ਹਾਂ ਦੀ ਕਈ ਪੱਤਰਕਾਰਾਂ ਨੂੰ ਫੋਨ ਆਇਆ ਕਿ ਤੁਸੀਂ ਇਹ ਖਬਰ ਡਿਲੀਟ ਕਰੋ, ਨਹੀਂ ਸਾਡੇ ਕੋਲ ਥਾਣੇ ਆਓ। ਇਹ ਜਿਹੜਾ ਇੱਕ ਗਲਾ ਘੋਟਣ ਦੀ, ਜਿਹੜੀ ਜ਼ਬਾਨਬੰਦੀ ਕਰਨ ਦੀ ਜਿਹੜੀ ਗੱਲ ਆ ਰਹੀ ਹੈ, ਸੋ ਇਹਨੂੰ ਠੱਲ ਪਾਉਣੀ ਪਊਗੀ। ਸੇ ਸਾਰੇ ਇਕੱਠੇ ਹੋ ਕੇ ਵਿਰੋਧ ਕਰੀਏ ਤੇ ਵੱਧ ਚੜ੍ਹ ਕੇ ਜਿਹੜਾ ਹੈਗਾ ਪ੍ਰੋਗਰਾਮ ਦੇ ਵਿੱਚ ਹਿੱਸਾ ਲਈਏ।
Okay, hello hello.
Maninder ਇੱਥੇ ਆ ਜਾਈਂ।
ਸੈਂਟਰ।
ਸਾਥੀਆਂ ਨੇ ਦੱਸਿਆ ਜਿਵੇਂ ਕਿ ਚੌਵੀ ਤਰੀਕ ਦੇ ਬਠਿੰਡਾ ਡੀਸੀ ਦਫ਼ਤਰ ਅੱਗੇ ਜੋ ਪ੍ਰੋਗਰਾਮ ਮੀਡੀਆ ਦੀ ਆਜ਼ਾਦੀ, ਸਵਾਲਾਂ ਦੀ ਆਜ਼ਾਦੀ, ਬੋਲਣ ਦੀ ਆਜ਼ਾਦੀ ਨੂੰ ਲੈ ਕੇ ਰੱਖਿਆ ਗਿਆ, ਉਹਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਉਹਦੇ ਲਈ ਜਨਤਕ ਜਥੇਬੰਦੀਆਂ ਵੱਡੇ ਪੱਧਰ ਤੇ ਲਾਮਬੰਦ ਹੋ ਕੇ ਪਹੁੰਚ ਰਹੀਆਂ, ਇਨਸਾਫ ਪਸੰਦ ਲੋਕ ਪਹੁੰਚ ਰਹੇ। ਤੇ ਇਹ ਸਾਰੇ ਉਹਨਾਂ ਲੋਕਾਂ ਨੂੰ ਜਿਹੜੇ ਚਾਹੁੰਦੇ ਨੇ ਕਿ ਸਾਡੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਦੀ ਰਹੇ, ਅਸੀਂ ਸਵਾਲ ਕਰਨ ਦੀ ਆਜ਼ਾਦੀ ਦਾ ਨਿੱਘ ਮਾਣਦੇ ਰਹੀਏ, ਉਹਨਾਂ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜ਼ਰੂਰ ਪਹੁੰਚੋ। ਜਿਹੜੇ ਸਾਡੇ ਚੈਨਲ ਬੰਦ ਕੀਤੇ ਗਏ, ਸਾਡੇ ਤੇ ਪਰਚੇ ਦਰਜ ਕੀਤੇ ਗਏ, ਉਹ ਤਾਂ ਕੀਤੇ ਗਏ ਹੈ ਕਿ ਅਸੀਂ ਕਿਸਾਨਾਂ ਦੀ ਗੱਲ ਕਰਦੇ ਹਾਂ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੇ ਹਾਂ, ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਵਿਦਿਆਰਥੀਆਂ ਦੀ ਗੱਲ ਕਰਦੇ ਹਾਂ, ਮੁਲਾਜ਼ਮਾਂ ਦੀ ਗੱਲ ਕਰਦੇ ਹਾਂ। ਇਸੇ ਕਰਕੇ ਇਹ ਜਿਹੜੇ ਸਾਡੇ ਅਦਾਰੇ ਬੰਦ ਕੀਤੇ ਗਏ। ਇਹ ਸਾਡੀ ਆਵਾਜ਼ ਬੰਦ ਨਹੀਂ ਹੋਈ ਹੈ, ਇਹ ਆਵਾਜ਼ ਤੁਹਾਡੀ ਬੰਦ ਹੋਈ ਹੈ ਕਿ ਤੁਹਾਡੇ ਹੀ ਦੁੱਖ ਦਰਦ ਅਸੀਂ ਜਿਹੜੇ ਆ ਉਹ ਲੋਕਾਂ 'ਚ ਰੱਖਦੇ ਸੀ, ਸਰਕਾਰਾਂ ਕੋਲ ਰੱਖਦੇ ਸੀ। ਸੋ ਜਿਹੜਾ ਵੀ ਬੰਦਾ ਇਹ ਚਾਹੁੰਦਾ ਹੈ ਕਿ ਆਵਾਜ਼ਾਂ ਗੂੰਜਦੀਆਂ ਰਹਿਣ, ਸਵਾਲ ਹੁੰਦੇ ਰਹਿਣ, ਬੋਲਣ ਦਾ ਜਿਹੜਾ ਆਜ਼ਾਦੀ ਦਾ ਨਿੱਘ ਮਾਣਦੇ ਰਹੀਏ, ਉਹ ਸਾਰੇ ਲੋਕ, ਸਾਰੇ ਇਨਸਾਫ ਪਸੰਦ ਲੋਕ, ਸਾਰੇ ਪੰਜਾਬ ਦੇ ਲੋਕ ਚੌਵੀ ਤਰੀਕ ਨੂੰ ਬਠਿੰਡਾ ਦੇ ਡੀਸੀ ਦਫ਼ਤਰ ਅੱਗੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਪੰਜਾਬ ਹੀ ਉਹ ਸੂਬਾ ਹੈ ਜਿੱਥੇ ਜਿੱਥੇ ਬਾਕੀ ਸੂਬਿਆਂ ਦੇ ਵਿੱਚ ਆਵਾਜ਼ਾਂ ਦਬਾਈਆਂ ਜਾਂਦੀਆਂ, ਪਰਚੇ ਕੀਤੇ ਜਾਂਦੇ ਆ, ਪਰ ਪੰਜਾਬ ਉਹ ਹੈ ਕਿ ਪਰਚਿਆਂ ਤੋਂ ਬਾਅਦ, ਆਵਾਜ਼ਾਂ ਦਬਾਉਣ ਤੋਂ ਬਾਅਦ, ਚੈਨਲ ਬੰਦ ਹੋਣ ਤੋਂ ਬਾਅਦ ਵੀ ਬੋਲਦਾ ਹੈ। ਤੇ ਜਿਸ ਤਰੀਕੇ ਨਾਲ ਕਿਸਾਨੀ ਅੰਦੋਲਨ, ਹੋਰ ਵੱਡੀਆਂ ਵੱਡੀਆਂ ਸਾਡੇ ਕੋਲੇ ਉਦਾਹਰਨ ਹੈ, ਸਾਡੇ ਗੁਰੂਆਂ ਦਾ ਇਤਿਹਾਸ ਬਹੁਤ ਵੱਡਾ ਸਾਡੇ ਕੋਲੇ ਕਿ ਜਦੋਂ ਐਡੇ ਸਿਰਾਂ ਦੇ ਮੁੱਲ ਰੱਖੇ ਗਏ ਉਦੋਂ ਵੀ ਇੱਥੋਂ ਸਵਾਲ ਹੋਣੋਂ ਨਹੀਂ ਹਟੇ। ਤੇ ਜੇ ਸਰਕਾਰ ਨੂੰ ਭੁਲੇਖਾ ਹੈ, ਉਹ ਆਪਾਂ ਭੁਲੇਖਾ ਕੱਢਣਾ। ਸੋ ਚੌਵੀ ਜਨਵਰੀ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਠਿੰਡਾ ਦੇ ਡੀਸੀ ਦਫ਼ਤਰ ਅੱਗੇ ਪਹੁੰਚੋ। ਲਓ ਜੀ ਮੱਕੜ ਸਾਹਿਬ, ਆ ਜਾਓ ਵਿਚਾਲੇ।
ਇਹਨੂੰ ਮਾੜਾ ਢਾਲੋ ਜੀ, ਛੱਡ ਤੇ ਲਾ ਲਓ, ਇੱਧਰ ਹੋ ਜਾਊਗਾ, ਛੱਡ ਤੇ ਉਧਰ ਹੋ ਜਾਊਗਾ।
ਠੀਕ ਹੈ, ਸ਼ਰਟ ਤੇ ਲਾਓ।
ਹਾਂ।
Hello hello ਦੋਸਤੋ, ਸਾਰੇ ਪੱਤਰਕਾਰ ਸਾਥੀਆਂ ਨੇ ਦੱਸ ਹੀ ਦਿੱਤਾ ਹੈ ਕਿ ਚੌਵੀ ਤਰੀਕ ਨੂੰ ਬਠਿੰਡਾ ਵਿਖੇ ਡੀਸੀ ਦਫ਼ਤਰ ਦੇ ਬਾਹਰ ਜੋ ਧਰਨਾ ਲਗਾਇਆ ਜਾ ਰਿਹਾ ਹੈ, ਉਹਦੇ ਵਿੱਚ ਸਾਰਿਆਂ ਨੇ ਪਹੁੰਚਣਾ। ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ, ਪਹੁੰਚਣਾ ਉਹਨਾਂ ਲੋਕਾਂ ਨੇ ਹੈ ਜਿਹੜੇ ਪੱਤਰਕਾਰ ਤੁਹਾਡੀ ਆਵਾਜ਼ ਉਠਾਉਂਦੇ ਰਹੇ ਨੇ। ਜਿਵੇਂ ਸਾਥੀਆਂ ਨੇ ਦੱਸਿਆ, ਛੋਟੇ ਦੁਕਾਨਦਾਰ, ਮਜ਼ਦੂਰ, ਕਿਸਾਨ, ਹੋਰ ਸਭ ਵਰਗ, ਸਭ ਨੇ ਹੀ ਪਹੁੰਚਣਾ। ਹੋਰ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਟੀਚਰ ਯੂਨੀਅਨਸ, ਮੁਲਾਜ਼ਮ ਵਰਗ, ਆਰਮੀ ਵਾਲੇ ਭਰਾ, ਜਿਨ੍ਹਾਂ ਦੀ ਅਸੀਂ ਆਵਾਜ਼ ਬਣਦੇ ਰਹੇ ਹਾਂ, ਜਿਨ੍ਹਾਂ ਦੀ ਪੰਜਾਬ ਸਰਕਾਰ ਨੇ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਭ ਨੂੰ ਅਪੀਲ ਹੈ, ਸਾਰੇ ਪਹੁੰਚੋ।
ਪੰਜਾਬ ਭਰ ਦੇ ਇਨਸਾਫ ਪਸੰਦ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਚੌਵੀ ਜਨਵਰੀ ਦੇ ਐਕਸ਼ਨ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਇਹ ਐਕਸ਼ਨ ਕਾਹਦੇ ਵਾਸਤੇ ਹੈ? ਬੋਲਣ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ, ਸਰਕਾਰ ਵੱਲੋਂ ਜਿਹੜੇ ਹਮਲੇ ਕੀਤੇ ਜਾ ਰਹੇ ਉਹਦੇ ਵਿਰੋਧ ਵਿੱਚ। ਔਰ ਅਸੀਂ ਜਿੰਨੇ ਵੀ ਪੰਜਾਬ ਭਰ ਦੇ ਲੋਕ ਹੈ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਬੋਲਣ ਦੀ ਆਜ਼ਾਦੀ ਤੇ ਪਹਿਰਾ ਦੇਣ ਲਈ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ। ਸੋ ਚੌਵੀ ਤਾਰੀਖ ਨੂੰ ਗਿਆਰਾਂ ਵਜੇ ਦੇ ਕਰੀਬ ਬਠਿੰਡਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਸਾਹਮਣੇ ਪੁੱਜੋ, ਹੁੰਮ ਹੁਮਾ ਕੇ ਪੁੱਜੋ। ਇਹ ਨਾ ਸਾਡੇ ਤੇ ਅਹਿਸਾਨ ਹੈ ਤੇ ਨਾ ਹੀ ਸਾਡਾ ਤੁਹਾਡੇ ਤੇ ਅਹਿਸਾਨ ਹੈ। ਅਸਲ ਦੇ ਵਿੱਚ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ, ਲੋਕਾਂ ਦੀ ਆਵਾਜ਼ ਨੂੰ ਬਚਾਉਣ ਵਾਸਤੇ ਇੱਕ ਐਕਸ਼ਨ ਹੈ। ਇਸ ਐਕਸ਼ਨ ਦੇ ਵਿੱਚ ਤਾਂ ਸਭ ਦੀ ਸ਼ਮੂਲੀਅਤ ਦੀ ਲੋੜ ਹੈ। ਸੋ ਅਸੀਂ ਸਾਰੇ ਲੋਕ ਜਿੰਨੇ ਵੀ ਐਕਸ਼ਨ ਕਮੇਟੀ ਦੇ ਸੱਜਣ ਮਿੱਤਰ ਹੈ, ਸਾਰੇ ਤੁਹਾਡੀ ਸੇਵਾ 'ਚ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ। ਨਹੀਂ ਤਾਂ ਜੇ ਆਪਾਂ ਇਹ ਮੌਕਾ ਹੁਣ ਗਵਾਤਾ ਤਾਂ ਫਿਰ ਤੁਹਾਡੇ ਪੇਜ ਵੀ ਬੰਦ ਹੋਣਗੇ, ਤੁਹਾਡੇ ਚੈਨਲ ਵੀ ਬੰਦ ਹੋਣਗੇ ਤੇ ਤੁਹਾਡੇ ਅਖਬਾਰ ਵੀ ਬੰਦ ਹੋਣਗੇ। ਚੈਨਲਾਂ ਤੋਂ ਗੱਲ ਸ਼ੁਰੂ ਹੋਈ ਹੈ, ਪੇਜਾਂ ਤੋਂ ਗੱਲ ਸ਼ੁਰੂ ਹੋਈ ਹੈ, ਅਖਬਾਰਾਂ ਤੱਕ ਪਹੁੰਚ ਗਈ ਹੈ ਤੇ ਕੱਲ੍ਹ ਫਿਰ ਤੁਹਾਨੂੰ ਘਰਾਂ 'ਚ ਬੈਠਣ ਲਈ ਮਜਬੂਰ ਕਰ ਦੇਣਗੇ ਕਿ ਤੁਸੀਂ ਸਾਹ ਵੀ ਆਪਣੀ ਮਰਜ਼ੀ ਦੇ ਮੁਤਾਬਕ ਨਹੀਂ ਲੈ ਸਕੋਗੇ। ਜ਼ੁਬਾਨ ਬੰਦ ਕੀਤੀ ਜਾਊਗੀ। ਜ਼ੁਬਾਨ ਬੰਦੀ ਦੇ ਖਿਲਾਫ ਜਿਹੜੀ ਮੁਹਿੰਮ ਚੱਲਦੀ ਹੈ, ਇਹਦੇ 'ਚ ਫਿਰ ਮੈਂ ਬੇਨਤੀ ਕਰਦਾ ਕਿ ਤੁਹਾਡੀ ਸਭ ਦੀ ਬਹੁਤ ਵੱਡੇ ਸਹਿਯੋਗ ਦੀ ਲੋੜ ਹੈ। ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਧੰਨਵਾਦ।